बढ़िया है।
बढ़िया है।
तो भाई, फिर कितनी लोगइंट लग सकती है इस एरिया में?
10,000।
10,000 पक्की, ऊपर ਥੱਲੇ?
10,000 80 लगेगा।
ਓਕੇ। ਅੱਛਾ ਜੀ, ਕੀ ਹਾਲ ਚਾਲ ਹੈ?
ਹਾਂ ਜੀ।
ਵਧੀਆ।
ਵਧੀਆ।
ਆਹ ਕੀ ਕਰਾ ਰਹੇ ਤੁਸੀਂ? ਆਹ ਲੋਗਇੰਟਾਂ ਲਵਾ ਰਹੇ?
ਲੋਗਇੰਟਾਂ ਲਵਾ ਰਹੇ।
ਹੈਂ? ਤੇ ਇੱਧਰ ਸ਼ੈੱਡ ਸ਼ੁੱਡ ਦਾ ਲੱਗਦਾ ਮੈਨੂੰ ਪਾਉਂਗੇ ਮੈਸਾਂ ਲਈ।
ਹਾਂ ਜੀ। ਹਾਂ ਜੀ।
ਤੇ ਮਿਸਤਰੀ ਲਾਏ ਹੋਏ ਆ ਪੂਰੇ। ਉਹ ਦੇਖੋ ਮਿੱਤਰੋ, ਮਿਸਤਰੀ ਲੱਗੇ ਹੋਏ ਆ। ਜੀ। ਸੋ ਮਿੱਤਰੋ, ਕੀ ਹਾਲ ਚਾਲ ਆ ਤੁਹਾਡਾ? ਸੋ ਮੈਂ ਆਇਆ ਵਾ ਅੱਜ ਕਿਰਤ ਨੂੰ ਲੈਣ ਤੇ ਉਹਦੀ ਬੱਸ ਆਉਣੇ ਵਾਲੀ ਸਕੂਲ ਬੱਸ, ਤੇ ਉਹਦੇ ਲਈ ਇੱਕ ਸਰਪ੍ਰਾਈਜ਼ ਹੈ। ਉਹਨੇ ਦੇਖਣਾ ਵੀ ਚਾਚਾ ਲੈਣ ਆਇਆ ਮੈਨੂੰ, ਹੈ ਨਾ। ਤੇ ਬਹੁਤ ਟਾਈਮ ਬਾਅਦ ਕਿਤੇ ਅੱਜ ਉਹਨੂੰ ਮੈਂ ਲੈਣ ਆਇਆ ਤੇ ਸਰਪ੍ਰਾਈਜ਼ ਉਹਦੇ ਵਾਸਤੇ। ਦੇਖਿਓ ਫਿਰ ਉਹਦਾ ਰਿਐਕਸ਼ਨ। ਲਓ ਵੀ ਮਿੱਤਰੋ, ਬੱਸ ਆ ਗਈ ਕਿਰਤ ਦੀ, ਤੁਸੀਂ ਦੇਖ ਸਕਦੇ ਆ। ਤੈਨੂੰ ਲੈਣ ਆਇਆ ਮੈਂ। ਹੋਰ ਫਿਰ ਕਿਵੇਂ ਰਿਹਾ?
ਵਧੀਆ।
ਹੈਂ?
ਮੈਂ ਤਾਂ ਹੀ ਸੋਚਾਂ ਵੀ ਇਹ ਕੌਣ ਖੜਾ, ਮੈਨੂੰ ਮੈਂ ਦੇਖਿਆ ਹੀ ਅੱਜ।
ਸਰਪ੍ਰਾਈਜ਼ ਮਿਲਿਆ ਤੈਨੂੰ। ਹੋ। ਲੋ ਜੀ, ਲੋਗਇੰਟਾਂ ਆ ਗਈਆਂ। ਉੱਧਰ ਦੋਵੇਂ ਮਿਸਤਰੀ ਨੇ ਸਾਫ਼ ਸਫਾਈ ਕਰਤੀ। 4-5 ਹਜ਼ਾਰ ਹੁਣ ਆਈ ਆ, 4000, 1500 ਪਹਿਲਾਂ ਆਈਆਂ ਸੀਗੀਆਂ। ਤੇ ਬਸ ਉਹ ਜਿਹੜੇ ਅੰਬ ਹੈ, ਇੱਥੇ ਸ਼ੈੱਡ ਪਾਉਣਾ ਚਾਚੇ ਨੇ, ਠੀਕ ਹੈ ਜੀ। ਤੇ ਉਹ ਦੇਖੋ ਚਾਚਾ ਅੱਗੇ ਪਤਾ
ਲੱਗ ਗਿਆ ਵਾ।
ਨਾ ਕੰਮ ਤਾਂ ਦੱਸ ਕੀ ਚੱਲਦਾ ਇਹ? ਉਹ ਹੈਂ? ਤੈਨੂੰ ਲੈ ਕੇ ਕੌਣ ਆਇਆ ਅੱਜ ਬੱਸ ਤੇ? ਸਰਪ੍ਰਾਈਜ਼ ਦਾ ਤੈਨੂੰ ਇਹ। ਆ ਵਰਦੀ ਤਾਰਨੀ ਨਹੀਂ ਹੈਗੀ ਕਿ ਬੰਨ੍ਹ ਕੇ ਰੱਖਣੀ ਇਹ? ਤੇ ਹਾਂਜੀ ਮਿੱਤਰੋ, ਭਤੀਜੇ ਨੂੰ ਆਪਾਂ ਲੈ ਆਏ ਕਿਰਤ ਨੂੰ, ਆ ਦੇਖੋ ਪਿੱਛੇ। ਤੇ ਹਾਲੇ ਭਤੀਜੀ ਰਹਿ ਗਈ ਤੇ ਭਤੀਜੀ ਦੀ ਬੱਸ ਬਾਈ ਗੇਟ ਦੇ ਮੂਹਰੇ ਆ ਕੇ ਖੜੂਗੀ। ਲਓ ਵੀ ਮਿੱਤਰੋ, ਸਕੂਲ ਦੀ ਵਰਦੀ ਤਾਰੀ ਨਹੀਂ ਹਲੇ ਉਹਨੇ, ਸਾਈਕਲ ਵੀ ਚੱਕ ਲਿਆ ਪਹਿਲਾਂ ਹੀ, ਆ ਦੇਖੋ।
ਸਾਈਕਲ ਦੇ ਮੂੰਹ ਦੇਖੇ, ਦਿਖਾ ਦੇ ਮੂੰਹ ਆਪਣਾ।
ਸਾਈਕਲ ਪਹਿਲੇ ਹੀ ਚੱਕ ਲਿਆ, ਵਰਦੀ ਉਤਾਰੀ ਨਹੀਂ ਹਲੇ। ਸਾਈਕਲ ਨਾਲ ਪੂਰਾ ਪਿਆਰ ਇਹਦਾ ਇਹ। ਪਹਿਲਾਂ ਇਹਨੂੰ ਸਟੈਂਡ ਲੱਗੇ ਸੀਗੇ ਦੋਵੇਂ, ਦੋ ਟਾਇਰ ਸਾਈਡਾਂ ਤੇ। ਕਿ ਨਹੀਂ ਚਾਚਾ ਜੀ, ਕੀ ਹਾਲ ਚਾਲ ਹੈ?
ਹਾਂ ਜੀ।
ਵਧੀਆ।
ਵਧੀਆ।
ਆਹ ਕੀ ਕਰਾ ਰਹੇ ਤੁਸੀਂ? ਆਹ ਲੋਗਇੰਟਾਂ ਲਵਾ ਰਹੇ?
ਲੋਗਇੰਟਾਂ ਲਵਾ ਰਹੇ।
ਹੈਂ? ਤੇ ਇੱਧਰ ਸ਼ੈੱਡ ਸ਼ੁੱਡ ਦਾ ਲੱਗਦਾ ਮੈਨੂੰ ਪਾਉਂਗੇ ਮੈਸਾਂ ਲਈ।
ਹਾਂ ਜੀ। ਹਾਂ ਜੀ।
ਤੇ ਮਿਸਤਰੀ ਲਾਏ ਹੋਏ ਆ ਪੂਰੇ। ਉਹ ਦੇਖੋ ਮਿੱਤਰੋ, ਮਿਸਤਰੀ ਲੱਗੇ ਹੋਏ ਆ।
ਅੰਬ ਅੰਬ ਦਿਖਾ ਦੇ ਕਿਤੇ।
ਘਰ ਐਨ ਸਾਫ ਸੁਥਰਾ ਦਿਖਦਾ। ਉਹ ਦੇਖੋ ਘਰ ਕਿੰਨਾ ਘੈਂਟ ਆ ਨਾ। ਜਦ ਲੋਗਇੰਟਾਂ ਲੱਗ ਗਈ, ਹੋਰ ਵਧੀਆ ਲੱਗਣੀ ਹੈ। ਆਹ ਦੇਖੋ ਮਿੱਤਰੋ, ਉੱਧਰ ਮਿਸਤਰੀ ਲੋਗਇੰਟਾਂ ਲਾ ਰਿਹਾ। ਆਹ ਦੇਖੋ, ਐਨ ਚਿਣ ਚਿਣ ਚਿਣਾਈ ਕਰਦਾ ਮਿਸਤਰੀ।
ਇੱਧਰ ਇਹਨੂੰ ਵਿਚਾਰੇ ਨੂੰ ਸਾਈਕਲ ਚਲਾਉਣੇ ਨੂੰ ਜਗ੍ਹਾ ਨਹੀਂ ਮਿਲ ਰਹੀ ਹੈ। ਠੀਕ ਹੈ ਜੀ।
ਪਿੱਛੇ ਨੂੰ ਜਾ ਰਿਹਾ ਹੁਣ। ਆਏ ਚਲਾ ਲੈ।
ਹਾਂ ਜੀ ਵਾਹ, ਕਿਆ ਬਾਤਾਂ।
ਹਾਏ ਹਾਏ, ਡੰਡਾ ਟੁੱਟਣਾ ਕਿਹੜੇ ਇਸ ਪਰ।
ਦੇਖੀ ਦੇਖ।
ਦੇਖ ਉਧਰ।
ਦੇਖੋ ਦੇਖੋ ਜੀ ਦੇਖੋ, ਕਿੱਧਰ ਨੂੰ ਲੈ ਕੇ ਗਿਆ ਮੋੜ ਕੇ ਸਾਈਕਲ।
ਇਹ ਹਾਂ ਤੇ ਮਸ਼ੀਨ ਥਾਈ ਕੱਢ ਲਈ ਆ।
ਟੋਕੇ ਵੱਲ ਨੂੰ ਲੈ ਗਿਆ। ਬਹੁਤ ਘੈਂਟ ਵਿਊ ਜਿਹਾ ਆਉਂਦਾ ਦੇਖੋ। ਆ ਲੈ ਕਿੰਨਾ ਘੈਂਟ ਜੱਚਦਾ ਨਾ।
ਹਾਂ।
ਕਣਾ ਦੇਖਣਾ ਤੁਹਾਡਾ ਘਰ।
ਹਾਂ, ਸਾਫ।
ਸਾਫ ਸੁਥਰਾ।
ਆ ਦੇਖ।
ਲਓ ਜੀ ਲਓ ਜੀ, ਵਲੌਗ ਦੇਖੋ ਤੁਸੀਂ ਮਿੱਤਰੋ, ਜਪਨਾਜ ਵੀ ਉਤਰ ਗਈ। ਜਪਨਾਜ ਦੀ ਬੱਸ ਪੂਰੀ ਗੇਟ ਦੇ ਮੂਹਰੇ। ਆਹ ਦੇਖੋ ਹੁਣ, ਉਹ ਦੇਖੋ ਕਿੱਦਾਂ ਹਾਏ ਹਾਏ ਕਰਦੇ ਨਿਆਣੇ। ਵਧੀਆ ਵਧੀਆ ਵਧੀਆ। ਇਹ ਹੈਗਾ ਮੁੰਡਾ ਇੱਧਰ ਆਪਣੇ ਪਿੰਡ ਦਾ ਹੀ ਹੈ ਇਹ ਵੀ। ਹੁਣ ਜਪਨਾਜ ਉਤਰੂਗੀ। ਜਪਨਾਜ ਕਿੱਥੇ ਆ?
ਮੈਨੂੰ ਤਾਂ ਪਤਾ।
ਇੱਕ ਦੂਆ ਆ ਗਿਆ ਵਲੌਗ ਦੇਖ ਕੇ। ਸਾਰੇ ਮੁੰਡੇ ਉਤਰੂਗੇ ਉਰੇ ਲੱਗਦਾ ਮੈਨੂੰ ਮੇਰੇ ਵਲੌਗ 'ਚ। ਕੀ ਹਾਲ ਚਾਲ ਹੈ ਛੋਟੇ?
ਠੀਕ ਆ ਬਾਈ।
ਹੋਰ ਕੀ ਪੜ੍ਹਿਆ ਫਿਰ ਅੱਜ ਸਕੂਲਾਂ 'ਚ?
ਪੇਪਰ ਚੱਲਦੇ।
ਉਹ ਨਿਕਲੀ ਜਪਨਾਜ, ਦੇਖੋ ਮਿੱਤਰੋ।
ਪੇਪਰ ਚੱਲਦੇ ਆ ਬਾਈ।
ਉਹ ਨਿਕਲੀ ਗਈ ਜਪਨਾਜ।
ਹਲਕੀ ਹਲ ਬੰਦ ਨਾ ਕਰੀ।
ਉਹ ਦੇਖੋ ਜਪਨਾਜ ਆ ਗਈ। ਸੋ ਹਾਂਜੀ ਮਿੱਤਰੋ, ਸੋ ਤੁਸੀਂ ਦੇਖ ਸਕਦੇ ਆ ਲੋਕ ਇੱਟਾਂ ਲਾਤੀਆਂ ਬਾਈ ਨੇ। ਆ ਦੇਖੋ ਸਟਾਰਟ ਹੈ ਆ, ਠੀਕ ਹੈ ਜੀ। ਤੇ ਆਹ ਦੇਖੋ ਘਰ ਦੇ ਮਾਲਕ।
ਪਾਈਐ ਨਾਮ ਟੋਟੈ ਕਾਲੀਐ ਆਗੈ ਹੁਕਮ ਨਾ ਚੱਲੈ ਮੂਲੈ ਫਿਰ ਗਿਆ ਵਿਹਾਣਾ। ਸਾਹਿਬ ਸਿਮਰਿਓ ਮੇਰੇ ਭਾਈਓ, ਸਭਨਾ ਪਿਆ। ਜੋ ਤਿਸ ਭਾਵੈ ਸਮਰੱਥ ਸੋਢੀਐ, ਈਲੜੈ ਸਮ ਲਇਹਾ। ਮਰਨ ਨ ਮੰਦਾ ਲੋਕਾ ਆਖੀਐ, ਜੇ ਮਰ ਜਾਣਾ ਐਸਾ ਕੋਏ।
ਓਏ।
ਦੇਵੋ ਸਾਹਿਬ ਸਮਰੱਥ ਆਪਣਾ, ਸੰਤ ਪਾਈ ਮੈਨੂੰ ਚਾਹੇ ਪਾਵੋ।
ਠੀਕ ਹੈ ਜੀ। ਤੇ ਲੋ ਗਿੱਟਾ 4100 ਤਾਂ ਹੁਣ ਆਈ ਹੈ ਇਹਦੇ ਵਿੱਚ, 41 4200 ਕਹਿੰਦੇ ਇਹ। ਤੇ 1500 ਇਹਨਾਂ ਨੇ ਪਹਿਲਾਂ ਛੱਡੀ ਸੀਗੀ। ਹਾਲੇ ਮੈਨੂੰ ਲੱਗਦਾ ਵੀ 5000 ਹੋਰ ਆ ਸਕਦੀ ਹੈ, ਆਸ ਹੈਗੀ ਹੈ, ਕਿਉਂਕਿ ਬੇੜਾ ਥੋੜ੍ਹਾ ਖੁੱਲ੍ਹਾ ਹੈ ਇੱਧਰ ਆ, ਤੇ ਤੁਸੀਂ ਦੇਖ ਸਕਦੇ ਆ। ਠੀਕ ਹੈ ਜੀ। ਆਹ ਦੇਖੋ।
ਤੇ ਹਲੇ ਲੱਗਣੀ ਆ ਬੱਬੇ ਉਹ ਇੱਟਾਂ, ਲੋਗਇੰਟਾਂ। ਤੇ ਜਿਹੜੇ ਡਿਜ਼ਾਈਨ ਡਿਜ਼ਾਈਨ ਉਹ ਇਹਨਾਂ ਨੇ ਕਰਦੇ ਆਪਾਂ ਮਿਸਤਰੀਆਂ ਨਾਲ ਗੱਲਬਾਤ। मिस्त्री, क्या हाल चाल है? बढ़िया है। तो भाई, फिर कितनी लोगइंट लग सकती है इस एरिया में?
10,000।
10,000 पक्की? ऊपर ਥੱਲੇ?
10,000 80 लगेगा।
ओके, तो फिर डिजाइन कैसे डालेंगे? फूल फाल बनाएंगे या फिर कुछ और?
फूल बनाएंगे।
ओके, ट्रैक्टर ही बना दे यार।
लाल फीता मार के बनाएंगे वो।
अच्छा, फूल। डिजाइन कौन सा होगा फूल का? लाल?
लाल, पीला, चिट्टा।
ओके, कितना टाइम हुआ भाई तेरे को काम करते हैं?
हो गया 7-8 साल।
7-8 साल हैं। 8 ਸਾਲ ਦਾ ਐਕਸਪੀਰੀਅੰਸ ਹੈ ਬਾਈ ਮੁੰਡਿਆਂ ਦਾ। ਤੇ ਲੱਗਿਆ ਦੂਜਾ ਬਾਈ ਵੀ ਮਿਸਤਰੀ ਹੈ। ਅੱਛਾ। ਤੇ ਇੱਧਰ ਬਾਈ ਦੀ ਲੇਬਰ ਲੱਗੀ ਵੀ ਹੈ। ਓਹੋ ਮਿਸਤਰੀ, ਹੁਣ ਤੱਕ ਕਿਤਨੀ ਇੱਟ ਲੱਗੀ ਹੈ?
लग गया 800-900।
800-900 ਲੱਗ ਗਿਆ ਹੈ। ਖਾਸਾ ਯਾਰ ਇਹ ਤਾਂ ਫਿਰ। ਆ ਵੀ ਸ਼ਰਾਰਤੀਓ, ਤੁਸੀਂ ਨਹੀਂ ਛੱਡਦੇ ਮੈਨੂੰ ਅੱਜ ਲੱਗਦਾ ਮੈਨੂੰ। ਕਾਹਦਾ ਨਹੀਂ ਛੱਡਦਾ? ਮੈਂ ਥੱਪੜ ਵੀ ਫੇਰਦਾ ਹੁੰਦਾ ਫਿਰ, ਦੇਖੀ ਤੁਸੀਂ, ਤੁਹਾਨੂੰ ਦੋਨਾਂ ਨੂੰ ਇੱਕ ਇੱਕ ਚਪੇੜ ਵੱਜਣੀ ਹੁਣ। ਛੱਡੋ ਮੈਨੂੰ। ਚਲੋ ਮਿੱਤਰੋ, ਫਿਰ ਮਿਲਦੇ ਆ ਫਿਰ ਥੋੜੀ ਦੇਰ ਬਾਅਦ। ਪਹਿਲਾਂ ਇਹਨਾਂ ਨੂੰ ਮੈਂ ਇੱਕ ਇੱਕ ਚਪੇੜ ਸੱਟ ਕੇ ਆਉਂਦਾ, ਠੀਕ ਹੈ ਜੀ। ਖੜ ਜੋ, ਖੜ ਜੋ, ਹੁਣ ਤੁਸੀਂ ਖੜ ਜੋ। ਭੱਜਦੇ ਹੁਣ ਹੈ। ਇੱਕ ਉਧਰ ਨੂੰ ਹੋ ਗਈ, ਇੱਕ ਇੱਧਰ ਨੂੰ ਹੋ ਗਿਆ। ਹੁਣ ਆਓ ਮੇਰੇ ਕੋਲ ਤੁਸੀਂ। ਲੈ ਵੀ ਜਪਨਾਜ ਦਾਦੀ ਕੋਲ ਗਈ ਆਪਣੀ। ਮੌਸਮ ਵੀ ਮਿੱਤਰੋ ਪੂਰਾ ਘੈਂਟ ਹੈ, ਤੁਸੀਂ ਦੇਖ ਸਕਦੇ ਪਿੱਛੇ ਬੱਦਲ, ਕਿੰਨੀ ਘੈਂਟ ਵਿਊ ਆ ਰਿਹਾ ਬੱਦਲ ਦਾ। ਠੀਕ ਹੈ ਜੀ।
ਪਾਪਾ ਕਿੱਥੇ ਵਜੇ ਲਿਆਣਾ?
ਮੈਂ ਤਾਂ ਛੱਡ ਕੇ ਵੀ ਨਹੀਂ ਆਇਆ ਤੇਰੇ ਪਾਪਾ ਨੂੰ। ਮੈਂ ਨਹੀਂ ਛੱਡਿਆ ਯਾਰ। ਹੈਂ, ਇੱਧਰ ਨੂੰ ਆ। ਹੈਂ? ਲਓ ਵੀ ਮਿੱਤਰੋ, ਇੱਧਰ ਤਾਂ ਲੱਗ ਗਈ ਹਲੇ। ਹਲੇ ਉਹ ਬੈੱਡ ਬਣਾਇਆ ਵਾ ਮੁੰਡਿਆਂ ਨੇ, ਇੱਥੇ ਵੀ ਲੱਗਣੀ ਹੈ। ਹਲੇ ਇੱਧਰ ਤੱਕ, ਉਹ ਉੱਥੇ ਤੱਕ ਲਾਉਣੀ ਹੈ। ਇਹਦੇ ਪਿੱਛੇ ਉਹ ਪੈਣਾ ਜਿੱਥੇ ਅੰਬ ਹੈ, ਸ਼ੈੱਡ ਇੱਕ, ਠੀਕ ਹੈ ਜੀ, ਮੈਸਾਂ ਨੂੰ। ਤੇ ਥੱਲੇ ਭਰਤ। ਤੇ ਉਹ ਚਾਚਾ ਖੜਾ ਆਪਣਾ ਇੱਧਰ, ਚਾਚੀ। ਤੇ ਆਹ ਲਓ ਇੱਟਾਂ ਹਲੇ ਇੱਥੇ ਵੀ ਪੈਣੀਆਂ, ਸਾਰੇ ਪਾਸੇ ਪੈਣੀਆਂ।